ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ ਬਹੁਤ ਹੀ ਸਪੈਸ਼ਲ ਜੀ ਰਹਿਣ ਵਾਲੀ ਹੈ, ਤੁਹਾਡੇ ਲਈ ਬਹੁਤ ਹੀ ਹੈਲਪਫੁਲ ਵੀਡੀਓ ਹੈ ਇਹ, ਕਿਉਂਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੇ ਸੂਟ ਡਿਜ਼ਾਈਨ ਕਰ ਸਕਦੇ ਹੋ। ਬਹੁਤ ਹੀ ਜਿਹੜੇ ਵਧੀਆ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਤੁਸੀਂ ਆਪਣੇ ਸੂਟ ਕਿਵੇਂ ਡਿਜ਼ਾਈਨ ਕਰ ਸਕਦੇ ਹੋ। ਆਪਾਂ ਜਿਹੜਾ ਇਹ 'ਚ ਡਿਜ਼ਾਈਨ ਕੀਤਾ ਉਹ ਪੇਂਟ ਨਾਲ ਡਿਜ਼ਾਈਨ ਕੀਤਾ ਸੂਟ। ਜਿਨ੍ਹਾਂ ਨੂੰ ਪੇਂਟਿੰਗ ਬਿਲਕੁਲ ਵੀ ਨਹੀਂ ਆਉਂਦੀ, ਬਿਲਕੁਲ ਈਜ਼ੀ ਸਟੈਪ ਨੇ ਇਹਦੇ, ਬਿਲਕੁਲ ਈਜ਼ੀ ਦੱਸਿਆ ਹੋਇਆ ਸਾਰਾ ਕੁਝ। ਤੁਸੀਂ ਜੇ ਕਦੇ ਪੇਂਟਿੰਗ ਨਹੀਂ ਵੀ ਕੀਤੀ, ਤੁਸੀਂ ਇਸ ਦੀ ਹੈਲਪ ਨਾਲ ਪੇਂਟਿੰਗ ਕਰ ਸਕਦੇ ਹੋ। ਪਹਿਲਾਂ ਤੁਸੀਂ ਰਫ ਸਟੱਫ ਲੈ ਸਕਦੇ ਹੋ, ਉਸ ਤੇ ਪੇਂਟਿੰਗ ਕਰਕੇ ਦੇਖ ਸਕਦੇ ਹੋ, ਤੇ ਫਿਰ ਜਿਹੜਾ ਆਪਣਾ ਸਟੱਫ ਆ, ਤੁਸੀਂ ਸੂਟ ਬਾਈ ਕੀਤਾ ਹਨਾ, ਕੋਈ ਵੀ ਸਟੱਫ ਤੁਸੀਂ ਕੋਈ ਵੀ ਲੈ ਸਕਦੇ ਹੋ, ਉਹ ਤੇ ਤੁਸੀਂ ਪੇਂਟਿੰਗ ਕਰੋਗੇ। ਬਹੁਤ ਹੀ ਈਜ਼ੀ ਸਟੈਪ ਨੇ ਇਹਦੇ, ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ, ਤੁਸੀਂ ਆਪਣੇ ਸੂਟ ਖੁਦ ਡਿਜ਼ਾਈਨ ਕਰ ਸਕਦੇ ਹੋ। ਕੋਈ ਵੱਡੀ ਗੱਲ ਨਹੀਂ ਹੈ ਜੀ, ਪੇਂਟਿੰਗ ਵਗੈਰਾ ਤੁਸੀਂ ਖੁਦ ਕਰ ਸਕਦੇ ਹੋ। ਇੱਕ ਦੋ ਸੂਟ ਕਰੋਗੇ ਤੁਸੀਂ, ਤੁਹਾਡਾ ਜਿਹੜੇ ਹੱਥ ਦੀ ਸਫਾਈ ਹੈ ਉਹ ਆਉਣ ਲੱਗ ਜੂਗੀ। ਕੋਈ ਡਰਨ ਵਾਲੀ ਗੱਲ ਨਹੀਂ, ਜਿਹੜੀ ਅੱਗੇ ਜਦੋਂ ਤੁਸੀਂ ਕਰਦੇ ਰਹੋਗੇ ਪ੍ਰੈਕਟਿਸ ਨਾਲ ਬਹੁਤ ਹੀ ਜ਼ਿਆਦਾ ਸਫਾਈ ਤੇ ਤੁਸੀਂ ਕਰ ਸਕਦੇ ਹੋ। ਜਿਵੇਂ ਇਹ ਨਾ ਅਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਦੱਸ ਰਹੇ ਹਾਂ, ਫ੍ਰੀ ਹੈਂਡ ਪੇਂਟਿੰਗ ਹੈ ਜਿਹੜੀ ਉਹ ਕਰਾਂਗੇ ਆਪਾਂ। ਤੁਸੀਂ ਇਹਨੂੰ ਡਰਾ ਕਰ ਸਕਦੇ ਹੋ, ਟਰੇਸ ਵਗੈਰਾ ਕਰਕੇ ਵੀ ਇਹਨੂੰ ਸਟਾਰਟ ਕਰ ਸਕਦੇ ਹੋ। ਪਿੱਛੇ ਆਪਾਂ ਫਰੇਮ ਲੱਗਿਆ ਹੋਇਆ, ਤੁਸੀਂ ਫਰੇਮ ਦੇਖ ਸਕਦੇ ਹੋ। ਇਸ ਫਰੇਮ ਤੇ ਆਪਾਂ, ਜਿਵੇਂ ਮੈਂ ਇਸ ਫਰੇਮ ਤੇ ਕਰਦੀ ਹੁੰਨੀ ਆ, ਫਰੇਮ ਜੀ ਇਹ 36 ਬਾਈ 36 ਦਾ, ਤੁਸੀਂ ਵੱਡਾ ਛੋਟਾ ਆਪਦੀ ਮਰਜ਼ੀ ਨਾਲ ਬਣਾ ਸਕਦੇ ਹੋ। ਜਿਹੜੇ ਰਾਊਂਡ ਸ਼ੇਪ ਆਉਂਦੇ ਨੇ ਨਾ, ਰਾਊਂਡ ਸ਼ੇਪ ਫਰੇਮ ਆਉਂਦੇ ਆ, ਤੁਸੀਂ ਉਹਨਾਂ ਤੇ ਵੀ ਟਰਾਈ ਕਰ ਸਕਦੇ ਹੋ। ਉਹ ਤੇ ਜ਼ਿਆਦਾ ਈਜ਼ੀ ਰਹੂਗਾ ਜੇ ਤੁਸੀਂ ਫਸਟ ਟਾਈਮ ਕਰ ਰਹੇ ਹੋ, ਕਿਉਂਕਿ ਉਹ ਆਪਣੀ ਅਕੋਰਡਿੰਗ ਤੁਸੀਂ ਰੱਖ ਸਕਦੇ ਹੋ। ਜੇ ਤੁਹਾਡੀ ਵਧੀਆ ਪ੍ਰੈਕਟਿਸ ਹੋ ਗਈ ਤਾਂ ਤੁਸੀਂ ਫਰੇਮ ਤੇ, ਵੱਡੇ ਫਰੇਮ ਤੇ ਲਾ ਕੇ ਵੀ ਤੁਸੀਂ ਬਣਾ ਸਕਦੇ ਹੋ। ਇਸ ਤੋਂ ਵੀ ਵੱਡਾ ਫਰੇਮ ਬਣ ਜਾਂਦਾ ਜੀ। ਜਿਵੇਂ ਆਪਣਾ ਇਹ ਤਾਂ ਹੋ ਗਿਆ ਜੀ 36 ਬਾਈ 36 ਦਾ, 36 ਬਾਈ 72 ਦਾ ਵੀ ਤੁਸੀਂ ਕਰ ਸਕਦੇ ਹੋ, ਉਹ ਵੀ ਸਹੀ ਰਹੂਗਾ ਤੇ ਸਾਰਾ ਦੁਪੱਟਾ ਹੀ ਉਹ 'ਚ ਲੱਗ ਜੂਗਾ। ਇਸ ਤੋਂ ਵੱਧ ਵੀ ਬਣਵਾ ਸਕਦੇ ਹੋ, ਘੱਟ ਵੀ, ਉਹ ਤੁਹਾਡੀ ਇੱਛਾ ਹੈ। ਇਹ ਵੀ ਆਪਾਂ ਨੇ ਜਿਹੜਾ ਫਰੇਮ ਆ ਨਾ, ਇਹ ਆਪਾਂ ਘਰੀ ਬਣਵਾਇਆ ਸੀਗਾ, ਸਟੀਲ ਦਾ ਆਪਣਾ ਫਰੇਮ ਬਣਿਆ ਹੋਇਆ ਇਹ। ਤੁਸੀਂ ਕਿਸੇ ਵੀ ਨਾ ਫਰੇਮ ਤੇ ਆਪਣਾ ਬਣਾ ਸਕਦੇ ਹੋ। ਵੈਸੇ ਵਧੀਆ ਰਹੂਗਾ ਜੇ ਤੁਸੀਂ ਛੋਟਾ ਰਾਊਂਡ ਸ਼ੇਪ ਫਰੇਮ ਲਓਗੇ। ਅੱਜ ਹੁਣ ਤੁਹਾਨੂੰ ਪੇਂਟਿੰਗ ਕਰਕੇ ਦਿਖਾਉਂਦੇ ਆ ਜਿਹੜਾ ਇਹ ਦੁਪੱਟਾ।
ਆਪਾਂ ਜੀ ਹੁਣ ਔਰਗੈਂਜ਼ਾ ਦੇ ਸਟੱਫ ਤੇ ਪੇਂਟਿੰਗ ਕਰਾਂਗੇ। ਔਰਗੈਂਜ਼ਾ ਸਟੱਫ ਉਹਨਾਂ ਲਈ ਬਹੁਤ ਹੀ ਫਾਇਦੇਮੰਦ ਰਹੂਗਾ ਜਿਨ੍ਹਾਂ ਨੂੰ ਇੰਨੀ ਪੇਂਟਿੰਗ ਨਹੀਂ ਆਉਂਦੀ ਤੇ ਜਿਵੇਂ ਟਰੇਸ ਵਗੈਰਾ 'ਚ ਦਿੱਕਤ ਆਉਂਦੀ ਹੈ, ਉਹਨਾਂ ਲਈ ਬੈਸਟ ਰਹੂਗਾ ਇਹ। ਜਿਵੇਂ ਆਪਾਂ ਨਾ ਨੀਚੇ ਉਹ ਬਣਾ ਲੈਂਦੇ ਹੁੰਦੇ ਹਾਂ, ਆਪਾਂ ਕਾਪੀ 'ਤੇ ਡਰੋ ਕਰਦੇ ਹਾਂ, ਜਿਹੜੇ ਜਿਵੇਂ ਜਿਨ੍ਹਾਂ ਨੂੰ ਨਹੀਂ ਆਉਂਦੀ ਉਹਨਾਂ ਦੀ ਗੱਲ ਕਰ ਰਹੀ ਹਾਂ ਮੈਂ। ਕਾਪੀ 'ਤੇ ਡਰੋ ਕੀਤਾ, ਜੇ ਤੁਸੀਂ ਔਰਗੈਂਜ਼ਾ ਸਟੱਫ ਐਵੇਂ ਉੱਪਰ ਰੱਖ ਕੇ ਟਰੇਸ ਕਰੋਗੇ, ਦੇਖੋ ਬਿਲਕੁਲ ਸਾਫ਼-ਸਾਫ਼ ਨਜ਼ਰ ਆ ਰਿਹਾ। ਇਸ ਤਰ੍ਹਾਂ ਤੁਸੀਂ ਔਰਗੈਂਜ਼ਾ ਸਟੱਫ 'ਤੇ ਜਿਹੜਾ ਟਰੇਸ ਦਾ ਤੁਹਾਨੂੰ ਹੈ ਨਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਟਰੇਸ ਹੋਊਗਾ। ਬਹੁਤ ਹੀ ਆਸਾਨ ਤਰੀਕਾ ਹੈ ਜੀ ਇਹ ਟਰੇਸ ਦਾ। ਅਤੇ ਜਿਨ੍ਹਾਂ ਨੂੰ ਪੇਂਟਿੰਗ ਆਉਂਦੀ ਆ, ਚਲੋ ਹੈ ਨਾ, ਉਹਨਾਂ ਨੂੰ ਤਾਂ ਉਹ ਤਾਂ ਕਰ ਹੀ ਲੈਣਗੇ। ਜਿਵੇਂ ਮੈਂ ਇੱਥੇ ਆਪਾਂ ਸੈਂਟਰ 'ਚ ਫਲਾਰ ਬਣਾਉਣਾ, ਇਹ ਹੈ ਜੀ ਦੁਪੱਟੇ ਦਾ ਸੈਂਟਰ, ਇੱਥੇ ਆਪਾਂ ਬਣਾਉਣਾ। ਅਤੇ ਮੈਂ ਸਿੰਪਲ ਕਿਵੇਂ ਕਰਨਾ, ਇਹ ਵਾਲਾ ਸੈਂਟਰ ਹੈ ਅਤੇ ਇੱਥੇ ਬਸ ਐਵੇਂ ਮੈਂ ਤਾਂ ਐਵੇਂ ਡਰੋ ਕਰ ਲੈਂਦੀ ਹੁੰਦੀ ਹਾਂ, ਜਿਵੇਂ ਸਿੰਪਲ ਵੀ ਇੱਥੇ ਫਲਾਰ ਬਣਨਗੇ ਜੀ, ਇੱਥੇ ਲੀਵਸ ਵਾਲੀ ਟਾਹਣੀ ਬਣੂਗੀ, ਇੱਥੇ ਦੂਸਰੀ, ਅਤੇ ਇੱਧਰ ਵੀ ਲੀਵਸ ਬਣਨਗੇ। ਇਸ ਤਰ੍ਹਾਂ ਮੈਂ ਨਿਸ਼ਾਨੀ ਲਾ ਲੈਂਦੀ ਹੁੰਦੀ ਹਾਂ ਇਸ ਤਰ੍ਹਾਂ। ਅਤੇ ਜੇ ਤੁਸੀਂ ਹੈ ਨਾ ਉਹ ਕਾਪੀ ਵਾਲਾ ਤਰੀਕਾ ਅਪਣਾਉਂਗੇ, ਬਹੁਤ ਹੀ ਆਸਾਨ ਰਹੂਗਾ। ਬਾਕੀ ਜਿਹੜੇ ਆਪਣੇ ਟਰੇਸ ਪੇਪਰ ਮਿਲਦੇ ਹੁੰਦੇ ਨੇ ਅਤੇ ਉਹਨਾਂ 'ਚ ਆਪਾਂ ਹੋਲ ਕਰਕੇ ਅਤੇ ਉਸ ਤਰੀਕੇ ਨਾਲ ਵੀ ਤੁਸੀਂ ਕਰ ਸਕਦੇ ਹੋ ਅਤੇ ਇਸ ਤਰ੍ਹਾਂ ਖੁਦ ਵੀ ਤੁਸੀਂ ਡਰੋਅ ਕਰ ਸਕਦੇ ਹੋ। ਜਿਹੜਾ ਆਪਣਾ ਦੁਪੱਟਾ ਹੈ ਨਾ, ਇਹ ਦੁਪੱਟੇ ਦੇ ਆਪਾਂ ਨੇ ਆਹ ਦੇਖੋ ਕੋਰਨਰ ਹੈ, ਇਹ ਦੁਪੱਟੇ ਦਾ ਕੋਰਨਰ ਹੈ, ਕੋਰਨਰ 'ਤੇ ਫਲਾਰ ਬਣਾਇਆ, ਉਸ ਤਰ੍ਹਾਂ ਇਸ ਕੋਰਨਰ 'ਤੇ ਫਲਾਰ ਬਣਾਇਆ ਅਤੇ ਉਹ ਆਪਾਂ ਬਿਲਕੁਲ ਹੀ ਸੈਂਟਰ ਲਿਆ ਸੀ, ਸੈਂਟਰ 'ਚ ਫਲਾਰ ਬਣਾਇਆ। ਅਤੇ ਆਪਾਂ ਨਾ ਇਹਨੂੰ ਵਿੱਚ ਵੀ ਆਪਾਂ ਫੁੱਲ ਕਰਨਾ ਦੁਪੱਟਾ, ਵਿੱਚ ਵਿੱਚ ਵੀ ਫਲਾਰ ਬਣਾਵਾਂਗੇ। ਜਿਵੇਂ ਇੱਥੇ ਜੇ ਸੈਂਟਰ 'ਚ ਆਪਾਂ ਛੋਟੇ ਫਲਾਰ ਬਣਾ ਲਾਂਗੇ, ਇੱਕ ਇੱਕ ਟਾਹਣੀ ਲੱਗ ਜੂਗੀ ਉਹਨਾਂ 'ਤੇ, ਇੱਥੇ ਬਣ ਜਾਣਗੇ। ਅਤੇ ਇੱਕ ਬਿਲਕੁਲ ਹੀ ਛੋਟੇ ਛੋਟੇ ਬਣਨਗੇ ਇਹ ਸੈਂਟਰ ਜਿਹੜੇ ਵੱਡੇ ਕੋਰਨਰ 'ਤੇ ਬਣੇ ਨੇ, ਅਤੇ ਇਹ ਛੋਟਿਆਂ ਦੇ ਸੈਂਟਰ ਜਿਹੇ 'ਚ ਬਣਾ ਲਾਂਗੇ। ਛੋਟਾ, ਬਿਲਕੁਲ ਹੀ ਛੋਟਾ ਫਲਾਰ ਹੋਊਗਾ ਇਹ, ਇਸ ਤਰ੍ਹਾਂ। ਅਤੇ ਆਪਣਾ ਜਿਹੜਾ ਦੁਪੱਟੇ ਦਾ ਬਿਲਕੁਲ ਸੈਂਟਰ ਲਿਆ ਸੀ ਅਤੇ ਕੋਲੇ ਆਪਾਂ ਛੋਟਾ ਫਲਾਰ ਬਣਾਇਆ ਸੀ।
ਤੇ ਇਹਦੇ ਇੱਥੇ ਇਸ ਤਰ੍ਹਾਂ ਦੋਵੇਂ ਸਾਈਡ, ਜਿੰਨਾ ਇੱਧਰ ਡਰਾ ਕੀਤਾ ਆਪਾਂ ਨੇ ਉਨਾ ਹੀ ਉਸ ਸਾਈਡ ਡਰਾ ਹੋਊਗਾ। ਆਪਾਂ ਨੇ ਜਿਹੜਾ ਸੂਟ ਆ ਉਹ ਫਰੇਮ 'ਤੇ ਲਾ ਲਿਆ ਇਸ ਤਰ੍ਹਾਂ। ਜਿਹੜਾ ਹਾਫ ਦੁਪੱਟਾ, ਹਾਫ ਦੁਪੱਟਾ ਹੀ ਜਿਹੜਾ ਆਪਣਾ ਫਰੇਮ 'ਤੇ ਲੱਗਦਾ, ਛੋਟਾ ਫਰੇਮ ਆਪਣੇ ਕੋਲ। ਅਤੇ ਆਪਾਂ ਜਿਹੜਾ ਕਲਰ ਆ ਉਹ ਬਣਾ ਲਿਆ, ਰੈੱਡ ਔਰ ਬਰਾਊਨ ਕਲਰ ਆਪਾਂ ਮਿਕਸ ਕਰਕੇ ਆਹ ਵਾਲਾ ਕਲਰ ਬਣਾਇਆ। ਅਤੇ ਬਰੱਸ਼ ਹੈ ਜਿਹੜਾ ਉਹ ਆਪਾਂ ਲਿਆ ਡੋਮਸ ਦਾ, 6 ਨੰਬਰ ਬਰੱਸ਼ ਆ ਡੋਮਸ ਦਾ। ਅਤੇ ਡੋਮਸ ਦੇ ਬਰੱਸ਼ ਵੈਸੇ ਵਧੀਆ ਰਹਿੰਦੇ ਨੇ ਜੇ ਤੁਸੀਂ ਯੂਜ਼ ਕਰਨੇ ਹੋਣ, ਈਜ਼ੀਲੀ ਅਵੇਲੇਬਲ ਹੈਗੇ ਆ, ਹਰੇਕ ਸ਼ੋਪ 'ਤੇ ਮਿਲ ਜਾਂਦੇ ਆ। ਅਤੇ ਸਿੰਪਲ ਆਪਾਂ ਜਿਹੜਾ ਪੇਂਟ ਕਰਨਾ, ਦੇਖੋ ਹੁਣ ਜਿਵੇਂ ਇਹ ਆਪਣਾ ਸੈਂਟਰ ਪੁਆਇੰਟ ਸੀ ਫਲਾਰ ਦਾ, ਤਾਂ ਇਸ ਤਰ੍ਹਾਂ ਆਪਾਂ ਬਰੱਸ਼ ਚਲਾਉਣਾ। ਕੋਈ ਪੇਂਟਿੰਗ ਹੁੰਦੀ ਹੈ ਨਾ ਜਿਹੜੀ, ਜਿਵੇਂ ਜੇ ਲਾਈਨ ਵੀ ਵੱਜ ਗਈ ਟੇਢੀ, ਉਹ ਵੀ ਆਪਦੇ ਆਪ 'ਚ ਪੇਂਟਿੰਗ ਆ। ਕੋਈ ਐ ਨਾ ਸੋਚੋ ਵੀ ਇਹ ਤਾਂ ਡਿੱਟੋ ਹੈ ਜੀ, ਇਹ ਸੇਮ ਡਿਜ਼ਾਈਨ ਐਵੇਂ ਹੀ ਬਣੂਗਾ, ਵੀ ਐਵੇਂ ਬਣਿਆ ਹੋਇਆ ਐਵੇਂ ਬਣਾਉਣਾ ਸੀ ਵੀ ਫੇਰ ਹੀ ਡਿਜ਼ਾਈਨ ਪਰਫੈਕਟ ਹੁੰਦਾ। ਨਹੀਂ, ਫਲਾਰ ਵੱਡਾ ਛੋਟਾ ਹੋ ਜੂ, ਥੋੜ੍ਹਾ ਟੇਢਾ ਹੋ ਜੂ, ਉਹ ਆਪਦੇ ਆਪ 'ਚ ਪੇਂਟਿੰਗ ਆ। ਜ਼ਿਆਦਾ ਖਰਾਬ ਵੀ ਨਹੀਂ ਕਰਨਾ ਆਪਾਂ, ਵੀ ਐਵੇਂ ਨਹੀਂ ਹੈ ਵੀ ਸੇਮ ਹੀ ਬਣਾਉਣਾ, ਚੱਲ ਜਾਂਦਾ ਹੁੰਦਾ ਪੇਂਟਿੰਗ 'ਚ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਪੂਰਾ ਸੋਹਣਾ ਬਣਾਈਏ। ਫਲੈਟ ਬਰੱਸ਼ ਲਿਆ ਆਪਾਂ ਨੇ, ਰੋਜ਼ ਬਣਾਉਣ ਲਈ ਪਰਫੈਕਟ ਹੈ ਇਹ। ਰੋਜ਼ ਬਣਾ ਰਹੇ ਹਾਂ ਆਪਾਂ, ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਆ। ਸ਼ੋਰ ਬਹੁਤ ਹੋ ਰਿਹਾ, ਪਲੀਜ਼ ਇਗਨੋਰ it. ਬਹੁਤ ਹੀ ਜ਼ਿਆਦਾ ਆਸਾਨ ਤਰੀਕਾ ਹੈ ਜੀ, ਮੈਨੂੰ ਨਹੀਂ ਲੱਗਦਾ ਇਸ ਤੋਂ ਆਸਾਨ ਹੋਊਗਾ ਕੋਈ ਫਲਾਰ। ਰੋਜ਼ ਫਲਾਰ ਇਸ ਤੋਂ ਆਸਾਨ ਨਹੀਂ ਹੋਊਗਾ। ਦੇਖੋ ਐਵੇਂ ਆਪਣਾ ਪੇਂਟ ਲੱਗਿਆ ਹੋਇਆ ਬਰੱਸ਼ 'ਤੇ। ਇੱਧਰੋਂ ਆਪਾਂ ਸ਼ਾਰਪ ਜੀ ਜਿਹੜੀ ਲੁੱਕ ਦੇਣੀ ਆ, ਇਸ ਤਰ੍ਹਾਂ ਇੱਥੋਂ ਬੋਲਡ ਹੋ ਜੂਗੀ ਅਤੇ ਇੱਥੇ ਆ ਕੇ ਛੱਡ ਦੇਵਾਂਗੇ। ਇਸ ਤਰ੍ਹਾਂ ਹੁੰਦੇ ਐਵੇਂ, ਦੇਖੋ ਇਸ ਤਰ੍ਹਾਂ।
ਥੋੜ੍ਹਾ ਬਹੁਤਾ ਜੇ ਤਾਂ ਤੁਹਾਡਾ ਹੈ ਨਾ ਕਿਤੋਂ ਬੋਲਡ ਹੋ ਜਾਂਦਾ, ਜ਼ਿਆਦਾ ਕਵਰ ਅਪ ਹੋ ਜਾਂਦਾ, ਡਿਜ਼ਾਈਨ ਹੀ ਇਸ ਤਰ੍ਹਾਂ ਦਾ, ਕੋਈ ਦਿੱਕਤ ਨਹੀਂ ਹੈ। ਜਿਵੇਂ ਦਾ ਫਲਾਰ ਬਣ ਗਿਆ ਉਹੀ ਆਪਣੇ ਆਪ 'ਚ ਜਿਹੜਾ ਡਿਜ਼ਾਈਨ ਆ। ਜ਼ਰੂਰੀ ਨਹੀਂ ਹੈ ਵੀ ਸਾਰੇ ਲੀਵਸ ਸੇਮ ਹੀ ਹੋਣ। ਬਿਲਕੁਲ ਜ਼ਰੂਰੀ ਨਹੀਂ ਹੈ ਵੀ ਇਹ ਵਾਲਾ, ਜਿਵੇਂ ਇਹ ਵਾਲਾ ਆਪਾਂ ਬਣਾਇਆ ਪਾਰਟ, ਇਹ ਐਵੇਂ ਬਣੂਗਾ, ਦੂਸਰੇ 'ਚ ਚੇਂਜ ਵੀ ਕਰ ਸਕਦੇ ਹੋ। ਲੁੱਕ ਇਹੀ ਆਊਗੀ। ਕਿਤੇ ਤੁਸੀਂ ਜਿਵੇਂ ਇਹ ਸਾਈਡ 'ਤੇ ਬਣਾਇਆ, ਉੱਪਰਲੀ ਸਾਈਡ ਬਣਾਇਆ, ਜਿਵੇਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਜਿਹੜਾ ਆਸਾਨ ਤਰੀਕੇ ਨਾਲ ਇਹ ਫਲਾਰ ਬਣਦਾ ਆਪਣਾ। ਹੁਣ ਉਹ ਦੇਖੋ, ਆਪਾਂ ਆਊਟਲਾਈਨ ਜੀ ਤੋਂ ਸ਼ੁਰੂ ਕੀਤਾ ਸੀ, ਇਹ ਆਪਾਂ ਬਿਲਕੁਲ ਸੈਂਟਰ ਤੋਂ ਸ਼ੁਰੂ ਕਰ ਲਾਂਗੇ। ਫਲਾਰ ਤਾਂ ਸੇਮ ਹੀ ਬਣ ਜਾਣਾ, ਥੋੜ੍ਹਾ ਬਹੁਤ ਚੇਂਜ ਆ ਜਾਂਦਾ ਹੁੰਦਾ, ਉਹ ਵੀ ਸੋਹਣਾ ਲੱਗਦਾ। ਸੇਮ ਫਲਾਰ ਪੇਂਟਿੰਗ 'ਚ ਘੱਟ ਹੀ ਵਧੀਆ ਲੱਗਦੇ ਨੇ, ਥੋੜ੍ਹੀ ਡਿਜ਼ਾਈਨਿੰਗ ਚੇਂਜ ਹੁੰਦੀ ਰਹੇ ਤਾਂ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਫਲਾਰ ਤਾਂ ਦੇਖੋ ਤੁਸੀਂ ਰੀਅਲ 'ਚ ਦੇਖੋਗੇ ਸਾਰੇ ਸਿਮਿਲਰ ਨਹੀਂ ਹੁੰਦੇ, ਥੋੜ੍ਹਾ ਬਹੁਤ ਜਿਹੜਾ ਫਰਕ ਹੈ ਉਹ ਹੁੰਦਾ ਹੀ ਆ। ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਤੁਸੀਂ ਇੱਕ ਵਾਰ ਹੈਂਕੀ ਵਗੈਰਾ 'ਤੇ ਟਰਾਈ ਕਰਕੇ ਦੇਖਿਓ, ਫਿਰ ਆਪਣੇ ਸੂਟ 'ਤੇ ਬਣਾ ਕੇ ਦੇਖਿਓ। ਬਹੁਤ ਹੀ ਜ਼ਿਆਦਾ ਜਿਹੜਾ ਆਸਾਨ ਤਰੀਕੇ ਦੇ ਨਾਲ ਤੁਸੀਂ ਆਪਣੇ ਸੂਟ ਡਿਜ਼ਾਈਨ ਕਰ ਸਕਦੇ ਹੋ। ਹੁਣ ਪੇਂਟਿੰਗ ਦਾ ਕਾਫੀ ਟਰੈਂਡ ਹੈ ਜੀ, ਤੁਹਾਨੂੰ ਪਤਾ ਹੀ ਹੈ। ਆਪਣਾ ਪ੍ਰਿੰਟਡ ਸ਼ਰਟ ਲੈ ਕੇ ਪੌਂਚੇ ਵਗੈਰਾ 'ਤੇ ਕਰਕੇ ਦੇਖਿਓ, ਛੋਟੇ ਛੋਟੇ ਫਲਾਰ ਬਣਾ ਕੇ ਦੇਖਿਓ, ਬੂਟੀਆਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਪੇਂਟਿੰਗ ਕੀਤੀ ਹੋਈ ਲੱਗਦੀ ਹੈ ਜੀ। ਬਾਕੀ ਜੇ ਤੁਸੀਂ ਹੋਰ ਵੀ ਡਿਜ਼ਾਈਨ ਵਗੈਰਾ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇਖੋ, ਇਹ ਆਪਾਂ ਫਲਾਰ ਬਣਾ ਲਏ, ਦੋਵੇਂ ਅਲੱਗ-ਅਲੱਗ ਨੇ, ਪਰ ਸਿਮਿਲੈਰਿਟੀ ਆ ਕਲਰ ਦੀ ਅਤੇ ਸ਼ੇਪ ਦੀ। ਸ਼ੇਪ ਬਿਲਕੁਲ ਸੇਮ ਨਹੀਂ ਆ, ਪਰ ਫਿਰ ਵੀ ਇੱਕੋ ਜਿਹੇ ਲੱਗ ਰਹੇ ਨੇ, ਕਿਤੋਂ ਕਿਤੋਂ ਆਪਾਂ ਅਲੱਗ ਕੀਤਾ ਜੀ। ਇਸ ਤਰ੍ਹਾਂ ਤੁਸੀਂ ਵੀ, ਕੋਈ ਦਿੱਕਤ ਨਹੀਂ ਹੈ ਵੀ ਸੇਮ ਉਹੀ ਪੱਤੀ ਉੱਧਰੋਂ ਉਵੇਂ ਬਣੂਗੀ ਜੀ, ਉਹੀ ਉੱਧਰ ਬਣਾਉਣੀ ਹੈ, ਕੋਈ ਚੱਕਰ ਨਹੀਂ, ਕਿਵੇਂ ਵੀ ਬਣਾ ਸਕਦੇ ਹੋ। ਹੁਣ ਆਪਾਂ ਥੋੜ੍ਹਾ ਜਿਹਾ ਜਿਹੜਾ ਨਾ ਬਰੱਸ਼ 'ਤੇ ਹਲਕਾ ਜਿਹਾ ਬਲੈਕ ਕਲਰ ਲਾਇਆ, ਬਿਲਕੁਲ ਹੀ ਹਲਕਾ ਜਿਹਾ। ਇਸ ਤਰ੍ਹਾਂ ਆਪਾਂ ਇਹਨੂੰ ਸ਼ੇਡ ਦੇਵਾਂਗੇ, ਬਿਲਕੁਲ ਹੀ ਹਲਕਾ ਜਿਹਾ ਸਾਈਡ ਜੀ 'ਤੇ ਲਾਇਆ, ਥੋੜ੍ਹਾ ਥੋੜ੍ਹਾ ਲਾਵਾਂਗੇ ਤਾਂ ਕਿ ਜਿਹੜੀ ਡਿਜ਼ਾਈਨਿੰਗ 'ਚ ਆਪਾਂ ਬਲੈਕ ਬਲੈਕ ਦੇਣਾ ਥੋੜ੍ਹਾ ਕਲਰ ਆਪਾਂ।
ਇਸ ਤਰ੍ਹਾਂ ਆਪਾਂ ਦੇਤਾ। ਇਹ ਆਪਣੇ ਡਿਜ਼ਾਈਨ 'ਚ ਸੀ, ਜਿਵੇਂ ਦਾ ਆਪਾਂ ਨੂੰ ਆਰਡਰ ਆਇਆ ਆਪਾਂ ਸੇਮ ਬਣਾ ਰਹੇ ਹਾਂ। ਇਹ ਫਲਾਰ 'ਚ ਵੀ ਆਪਣੇ ਰਹਿੰਦਾ। ਕੋਈ ਦਿੱਕਤ ਨਹੀਂ ਵੀ ਇੱਥੇ ਬਲੈਕ ਲੱਗੂਗਾ, ਇੱਥੇ ਵੱਧ ਲੱਗ ਗਿਆ ਜੀ, ਇੱਥੇ ਘੱਟ ਲੱਗ ਗਿਆ, ਕੋਈ ਚੱਕਰ ਨਹੀਂ। ਬਸ ਤੁਸੀਂ ਜੇ ਤੁਹਾਨੂੰ ਲੱਗੇ ਵੀ ਇੱਥੋਂ ਥੋੜ੍ਹਾ ਖਰਾਬ ਹੋ ਗਿਆ, ਉਹਨੂੰ ਜ਼ਿਆਦਾ ਛੇੜਨਾ ਨਹੀਂ ਹੈ। ਇੱਕ ਵਾਰ ਟਰਾਈ ਕਰੋ, ਜੇ ਠੀਕ ਹੁੰਦਾ, ਨਹੀਂ ਉਹਨੂੰ ਉੱਥੇ ਛੱਡ ਦਿਓ। ਪੇਂਟ 'ਚ ਐਵੇਂ ਹੁੰਦਾ ਜੀ, ਕਈ ਵਾਰ ਆਪਾਂ ਠੀਕ ਕਰਦੇ ਕਰਦੇ ਜ਼ਿਆਦਾ ਖਰਾਬ ਕਰ ਬੈਠਦੇ ਹਾਂ। ਥੋੜ੍ਹਾ ਥੋੜ੍ਹਾ ਬਲੈਕ ਟੱਚ ਦਿੱਤਾ। ਹੁਣ ਆਪਾਂ ਜਿਹੜੇ ਸਾਰੇ ਦੁਪੱਟੇ ਦੇ ਫਲਾਰ ਬਣਾਵਾਂਗੇ, ਫਿਰ ਤੁਹਾਨੂੰ ਉਹਨਾਂ ਦੇ ਲੀਵਸ ਬਣਾਉਣੇ ਸਿਖਾਉਂਦੇ ਹਾਂ। ਹੁਣ ਆਪਾਂ ਲੀਵਸ ਨੇ ਜਿਹੜੇ ਉਹ ਬਣਾਵਾਂਗੇ। ਜਿੱਥੇ ਆਪਾਂ ਲਾਈਨਸ ਡਰੋ ਕੀਤੀਆਂ ਸੀ ਉੱਥੇ ਆਪਾਂ ਟਾਹਣੀਆਂ ਲਾਵਾਂਗੇ। ਗ੍ਰੀਨ ਕਲਰ ਲਿਆ, ਸੈਪ ਗ੍ਰੀਨ ਕਲਰ ਹੈ। ਕਲਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਪੀਡੀਲਾਈਟ ਦੇ ਕਲਰ ਨੇ ਜੀ, ਐਕਰੈਲਿਕ ਕਲਰ ਨੇ। ਫੈਬਰਿਕ ਕਲਰ ਆਉਂਦੇ ਨੇ ਇਹਨਾਂ ਲਈ ਸਪੈਸ਼ਲ, ਪਰ ਫੈਬਰਿਕ ਕਲਰ ਹੈ ਨਾ ਅਵੇਲੇਬਲ ਨਹੀਂ ਹੈ, ਜ਼ਿਆਦਾਤਰ ਐਕਰੈਲਿਕ ਕਲਰ ਹੀ ਯੂਜ਼ ਕਰਦੇ ਨੇ। ਫੈਬਰਿਕ ਹੁਣ ਨਵੇਂ ਲਾਂਚ ਹੋਏ ਆ, ਪਰ ਹੈ ਨਾ ਇੰਨੇ ਮੈਨੂੰ ਵੀ ਕਿਸੇ ਸ਼ੋਪ 'ਤੇ ਮਿਲੇ ਨਹੀਂ। ਐਕਰੈਲਿਕ ਹੀ ਯੂਜ਼ ਕਰਦੇ ਆ, ਉਹ ਵੀ ਫੈਬਰਿਕ ਲਈ ਬੈਸਟ ਨੇ। ਬਹੁਤ ਹੀ ਵਧੀਆ ਜਿਹੜੀ ਪੇਂਟਿੰਗ ਹੁੰਦੀ ਹੈ ਐਕਰੈਲਿਕ ਨਾਲ ਹੋ ਜਾਂਦੀ ਹੈ। ਅਤੇ ਆਪਾਂ ਫਲੈਟ ਬਰੱਸ਼ ਯੂਜ਼ ਕੀਤਾ, ਡੋਮਸ ਦੇ ਬਰੱਸ਼ ਨੇ ਇਹ ਸਾਰੇ। ਅਤੇ 5 ਪੀਸ ਦਾ ਜਿਹੜਾ ਸੈੱਟ ਆਉਂਦਾ ਡੋਮਸ ਦਾ, ਸਿਰਫ 45 ਜਾਂ 50 ਰੁਪਏ ਦਾ ਹੀ ਆਉਂਦਾ, ਕੋਈ ਜ਼ਿਆਦਾ ਮਹਿੰਗੇ ਬਰੱਸ਼ ਨਹੀਂ ਆਉਂਦੇ ਡੋਮਸ ਦੇ। ਇਹ ਉਹ ਪੈਕ 'ਚ ਨਾ ਇਹ ਵੱਡਾ ਸੀਗਾ ਬਰੱਸ਼, ਫਲੈਟ ਬਰੱਸ਼ ਹੈ, 6 ਨੰਬਰ ਬਰੱਸ਼ ਹੈ ਡੋਮਸ ਦਾ ਅਤੇ ਵਧੀਆ ਰਹਿੰਦਾ। ਮੈਂ ਜ਼ਿਆਦਾਤਰ ਪੇਂਟਿੰਗ ਇਸੇ ਨਾਲ ਹੀ ਕਰਦੀ ਹਾਂ। ਅਤੇ ਜੀ ਦੇਖੋ, ਆਪਾਂ ਗ੍ਰੀਨ ਕਲਰ ਹੈ ਜਿਹੜਾ ਸੈਪ ਗ੍ਰੀਨ ਲਿਆ, ਮਹਿੰਦੀ ਜਿਹਾ ਕਲਰ ਹੈ, ਨਾਮ ਹੁੰਦੇ ਇਹਨਾਂ ਦੇ ਰੱਖੇ ਹੋਏ ਆ ਅਲੱਗ-ਅਲੱਗ ਜਿਹੜੇ ਹੁੰਦੇ ਆ, ਮਹਿੰਦੀ ਨੂੰ ਸੈਪ ਗ੍ਰੀਨ ਕਿਹਾ ਜਾਂਦਾ। ਅਤੇ ਜਿੱਥੇ ਜਿੱਥੇ ਆਪਾਂ ਲੀਵਸ ਡਰੋ ਕੀਤੇ ਸੀ, ਇਸ ਤਰ੍ਹਾਂ ਲੀਵਸ ਦੇਖੋ ਤੁਸੀਂ ਕਿੰਨੀ ਆਸਾਨ ਤਰੀਕੇ ਨਾਲ, ਰੋਜ਼ ਵੀ ਬਿਲਕੁਲ ਆਸਾਨ ਤਰੀਕੇ ਨਾਲ, ਮੈਨੂੰ ਨਹੀਂ ਲੱਗਦਾ ਇਸ ਤੋਂ ਆਸਾਨ ਤਰੀਕਾ ਕੋਈ ਰੋਜ਼ ਬਣਾਉਣ ਦਾ ਹੋਊਗਾ। ਅਤੇ ਲੀਵਸ ਬਣਾਉਣ ਦਾ ਵੀ ਬਹੁਤ ਹੀ ਜ਼ਿਆਦਾ ਆਸਾਨ ਤਰੀਕਾ ਇਹ। ਦੇਖਣ ਨੂੰ ਉਹ ਟਾਹਣੀ ਜਿਹੜੀ ਆਪਾਂ ਬਣਾਈ ਹੈ ਬਰੀਕ ਪੱਤਿਆਂ ਵਾਲੀ, ਦੇਖਣ ਨੂੰ ਐਂ ਲੱਗਦਾ ਵੀ ਬਰੀਕੀ ਕੰਮ ਹੈ, ਔਖਾ ਹੋਣਾ। ਤੁਹਾਨੂੰ ਦੱਸਿਆ ਇਹਦੇ ਨਾਲ ਫਲੈਟ ਬਰੱਸ਼ ਨਾਲ ਕਿੰਨਾ ਈਜ਼ੀ ਹੋ ਗਿਆ ਸੀ ਉਹਨੂੰ ਬਣਾਉਣਾ। ਲੀਵਸ ਵਾਲੀ ਟਾਹਣੀ ਬਣਾ ਰਹੇ ਹਾਂ ਹੁਣ ਆਪਾਂ। ਲੀਵਸ ਦਾ ਵੀ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਇਹ, ਤੁਸੀਂ ਟਰਾਈ ਜ਼ਰੂਰ ਕਰਿਓ। 2 ਦਿਨਾਂ 'ਚ ਕਰ ਲਓਗੇ, 3 ਦਿਨ 'ਚ ਕਰ ਲਓਗੇ, ਪਰ ਜਿਹੜਾ ਹੈ ਨਾ ਸੂਟ ਹੈ ਉਹ ਤੁਸੀਂ ਆਪਣਾ ਆਪ ਡਿਜ਼ਾਈਨ ਕਰ ਸਕਦੇ ਹੋ। ਇਹੀ ਸੇਮ ਫਲਾਰ, ਇਹੀ ਸੇਮ ਡਿਜ਼ਾਈਨ ਤੁਸੀਂ ਰਫ 'ਤੇ ਬਣਾ ਕੇ ਦੇਖੋ, ਕਿਸੇ ਕਾਪੀ 'ਤੇ ਬਣਾ ਕੇ ਦੇਖੋ, ਚਾਹੇ ਸਿੰਪਲ ਵਾਟਰ ਕਲਰ ਲੈ ਲਓ। ਜੇ ਇਹ ਆਪਾਂ ਕੋਸਟਲੀ ਕਹਿ ਦਿੰਦੇ ਹਾਂ ਨਾ ਵੀ ਇਹ ਮਹਿੰਗੇ ਹੁੰਦੇ ਆ, ਵਾਟਰ ਕਲਰ ਨਾਲ ਕਰਕੇ ਦੇਖੋ, ਜ਼ਰੂਰ ਆਊਗਾ। ਬਹੁਤ ਹੀ ਆਸਾਨ ਤਰੀਕਾ ਇਹ। ਡਿਜ਼ਾਈਨਿੰਗ ਚੇਂਜ ਕਰ ਲਓ, ਕੋਈ ਨਹੀਂ, ਵੱਡੇ ਛੋਟੇ ਜਿਵੇਂ ਕਰਨੇ ਆ ਕਰ ਸਕਦੇ ਹੋ ਤੁਸੀਂ।
ਜਿਵੇਂ ਦੀ ਵੀ ਡਰਾਇੰਗ ਕਰੋਗੇ, ਉਹ ਆਪਣੇ ਆਪ 'ਚ ਇੱਕ ਪੇਂਟਿੰਗ ਆ, ਉਹ ਆਪਣੇ ਆਪ 'ਚ ਹੀ ਇੱਕ ਵਧੀਆ ਹੈ ਨਾ ਤਰੀਕਾ ਡਰਾਇੰਗ ਦਾ ਜਿਹੜਾ ਵੀ ਕਰਾਂਗੇ ਆਪਾਂ, ਉਹੀ ਸੋਹਣਾ ਲੱਗਣਾ। ਲੀਵਸ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਰਿਹਾ, ਕਿੰਨਾ ਈਜ਼ੀ ਬਣ ਰਿਹਾ। ਇਸ ਤਰ੍ਹਾਂ ਇੱਥੇ ਵੀ ਆਪਾਂ ਇੱਕ ਟਾਹਣੀ ਲਾਈ ਹੈ ਇਸ ਸਾਈਡ, ਇੱਕ ਲੀਵਸ ਆਪਾਂ ਹੋਰ ਬਣਾਉਣੇ ਆ, ਸਪੇਸ ਖਾਲੀ ਲੱਗੀ। ਮੈਂ ਬਸ ਐਵੇਂ ਡਰੋ ਕਰ ਲੈਂਦੀ ਹੁੰਦੀ ਹਾਂ ਵੀ ਹਾਂ ਇਹ ਲੀਵਸ ਵਾਲੀ ਟਾਹਣੀ ਆ, ਪਰ ਬਣਾਉਣੀ ਆਪਦੀ ਮਰਜ਼ੀ ਤੋਂ ਆ। ਕੋਈ ਜਿੱਥੇ ਵੀ ਡਰੋ ਕੀਤਾ ਉੱਥੇ ਨਹੀਂ, ਜਿਵੇਂ ਸਪੇਸ ਅਕੋਰਡਿੰਗ ਦੇਖ ਲੈਂਦੀ ਹਾਂ ਕਿੱਥੇ ਜੇ ਸਹੀ ਬੈਠਦਾ, ਕਿਉਂਕਿ ਪ੍ਰੋਪਰ ਮੇਰਾ ਟਰੇਸ ਨਹੀਂ ਕੀਤਾ ਹੁੰਦਾ, ਸਿਰਫ ਨਿਸ਼ਾਨੀ ਲਾਈਆਂ ਹੁੰਦੀਆਂ ਨੇ। ਤੁਸੀਂ ਪ੍ਰੋਪਰ ਟਰੇਸ ਕਰਕੇ ਉਹਦੇ ਉੱਪਰ ਡਰੋ ਕਰ ਸਕਦੇ ਹੋ। ਫ੍ਰੀ ਹੈਂਡ ਪੇਂਟਿੰਗ 'ਚ ਮੈਨੂੰ ਇਹ ਲੱਗਦਾ ਵੀ ਜਿਵੇਂ ਡਰੋ ਕੀਤਾ ਹੁੰਦਾ ਉਹਦੇ ਉੱਪਰ ਉੱਪਰ ਚੱਲਦੇ ਹਾਂ, ਫਿਰ ਇੰਨਾ ਹੈ ਨਾ ਸੋਹਣਾ ਨਹੀਂ ਬਣਦਾ, ਪਰ ਜਦੋਂ ਹੈ ਨਾ ਆਪਾਂ ਫ੍ਰੀ ਹੈਂਡ ਪੇਂਟਿੰਗ ਨਾਲ ਚੱਲਦੇ ਹਾਂ ਤਾਂ ਜ਼ਿਆਦਾ ਜਿਹੜਾ ਵਧੀਆ ਲੱਗਦਾ, ਉਹ ਦੇਖਿਆ ਜਾਂਦਾ ਨਾਲ ਦੀ ਨਾਲ ਵੀ ਕਿੱਥੇ ਕੀ ਚੀਜ਼ ਦੀ ਕਮੀ ਆ, ਕੀ ਹੁੰਦਾ। ਇੱਥੇ ਇਹ ਦੇਖੋ, ਮੈਥੋਂ ਇਹ ਮਿਸਟੇਕ ਹੋ ਗਈ ਸੀ ਤਾਂ ਇਹਨੂੰ ਮੈਂ ਕਵਰ ਕਰ ਲਿਆ, ਟਾਹਣੀ ਇਹਦੀ ਵਧਾ ਕੇ ਲਾਤੀ। ਹੁਣ ਮੈਂ ਇਹਨੂੰ ਜ਼ਿਆਦਾ ਨਹੀਂ ਛੇੜੂੰਗੀ ਕਿਉਂਕਿ ਉਹ ਜ਼ਿਆਦਾ ਛੇੜਨਾ ਨਾ ਜੇ ਖਰਾਬ ਹੋ ਜਾਊਗਾ। ਐਵੇਂ ਸੋਹਣਾ ਲੱਗ ਰਿਹਾ ਉਹ ਲੀਫ ਜਿਹੜਾ ਸੈਕਿੰਡ ਨੰਬਰ 'ਤੇ ਬਣਾਇਆ ਸੀ। ਇਸ ਤਰ੍ਹਾਂ ਦੇਖੋ ਤੁਸੀਂ, ਇਹ ਟਾਹਣੀ ਮੈਨੂੰ ਨਾ ਜ਼ਿਆਦਾ ਉੱਪਰ ਤੱਕ ਲੱਗ ਰਹੀ ਸੀ, ਇਸ ਲਈ ਮੈਂ ਨੀਚੇ ਤੱਕ ਹੀ ਪੱਤਾ ਬਣਾਤਾ, ਨੀਚੇ ਤੱਕ ਹੀ ਟਾਹਣੀ ਹੈ ਜਿਹੜੀ ਉਹ ਫਿਨਿਸ਼ ਕਰਤੀ ਹੈ। ਇਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਨੂੰ ਪੂਰਾ ਕੀਤਾ। ਸੇਮ ਜਿਹੜਾ ਉਹ ਆਪਾਂ ਸਾਰੇ ਦੁਪੱਟੇ 'ਚ ਕਰਾਂਗੇ। ਗ੍ਰੀਨ ਕਲਰ ਫਲਾਵਰ ਬਣਾਏ ਹੋਏ ਆ ਆਪਣੇ, ਹੁਣ ਆਪਾਂ ਗ੍ਰੀਨ ਹੈ ਜਿਹੜਾ ਉਹ ਐਡ ਕਰਾਂਗੇ। ਜ਼ਰੂਰ ਟਰਾਈ ਕਰਿਓ ਤੁਸੀਂ। ਪੂਰਾ ਦੁਪੱਟਾ ਦੇਖੋ ਤੁਸੀਂ, ਪੂਰਾ ਦੁਪੱਟੇ ਜਿਹੜਾ ਉਹ ਆਪਣਾ ਇਸ ਤਰ੍ਹਾਂ ਪੇਂਟ ਹੋ ਗਿਆ। ਬਹੁਤ ਹੀ ਵਧੀਆ ਜਿਹੜਾ ਡਿਜ਼ਾਈਨ ਬਣ ਕੇ ਆਇਆ, ਲਿਆ ਹੋਇਆ ਦੁਪੱਟਾ ਬਹੁਤ ਹੀ ਸੋਹਣਾ ਲੱਗਦਾ ਜੀ। ਇਹ ਆਪਾਂ ਉਤਾਰ ਦਿੰਨੇ ਆ, ਸੁੱਕ ਗਿਆ ਸਾਰਾ। ਲਓ ਜੀ, ਆਪਣਾ ਜਿਹੜਾ ਦੁਪੱਟਾ ਉਹ ਰੈਡੀ ਹੋ ਗਿਆ। ਮੈਂ ਤੁਹਾਨੂੰ ਲੈ ਕੇ ਦਿਖਾਉਣੀ ਆ ਦੁਪੱਟਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਜਿਹੜਾ ਦੁਪੱਟਾ ਆਪਣਾ ਲਿਆ ਹੋਇਆ ਲੱਗਦਾ ਹੈ। ਸੇਮ ਸਟੱਫ ਤੇ ਆਪਾਂ ਟਸਰ ਔਰਗੈਂਜ਼ਾ ਦਾ ਸਟੱਫ ਹੈ ਜੀ, ਸੇਮ ਸਟੱਫ ਤੇ ਆਪਾਂ ਸੂਟ ਰੈਡੀ ਕੀਤੇ ਨੇ। ਇਸ ਤੇ ਕਾਫੀ ਸੂਟ ਨੇ ਜਿਹੜੇ ਆਪਾਂ ਸੇਮ ਡਿਜ਼ਾਈਨ 'ਚ ਰੈਡੀ ਕੀਤੇ ਨੇ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਲੁੱਕ ਦਿੰਦਾ ਜੀ ਦੁਪੱਟਾ।
ਤੇ ਟ੍ਰੈਂਡ 'ਚ ਹੈ ਜੀ ਆਫ ਵਾਈਟ ਕਲਰ, ਤੁਹਾਨੂੰ ਪਤਾ ਹੀ ਹੈ ਕਿੰਨਾ ਸੋਹਣਾ ਲੱਗਦਾ ਆਫ ਵਾਈਟ, ਕਾਫੀ ਟ੍ਰੈਂਡ 'ਚ ਚੱਲ ਰਿਹਾ। ਲਾਈਟ ਸ਼ੇਡ ਆਲਮੋਸਟ ਚੱਲਦੇ ਰਹਿੰਦੇ ਗਰਮੀਆਂ 'ਚ, ਬਹੁਤ ਹੀ ਪਿਆਰੇ ਲੱਗਦੇ ਆ। ਉਮੀਦ ਕਰਦੀ ਹਾਂ ਜਿਹੜਾ ਆਪਾਂ ਡਿਜ਼ਾਈਨ ਕੀਤਾ ਦੁਪੱਟਾ ਤੁਹਾਨੂੰ ਪਸੰਦ ਆਇਆ ਹੋਣਾ। ਜੇ ਤੁਸੀਂ ਸੇਮ ਸੂਟ ਆਰਡਰ ਕਰਨਾ ਚਾਹੁੰਦੇ ਹੋ, ਕਿਸੇ ਹੋਰ ਕਲਰ ਵਗੈਰਾ 'ਚ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।